ਇਸ ਵਾਰ ਜਦ ਵੀਰਾ ਜੂਨ-ਜੁਲਾਈ ਦੋ ਮਹੀਨਿਆਂ ਦੀਆਂ ਛੁੱਟੀਆਂ ਆਇਆ ਤਾਂ ਪਰੇਸ਼ਾਨ ਜਿਹਾ ਦਿਖ ਰਿਹਾ ਸੀ। ਮਾਂ ਨੇ ਕਿੰਨੇ ਵਾਰ ਪੁੱਛਿਆ ਕਿ ਜੇ ਬੰਗਲੌਰ ਨਹੀਂ ਦਿਲ ਲੱਗਦਾ ਤਾਂ ਛੱਡ ਦੇ ਨੌਕਰੀ, ਇੱਥੇ ਕਿਤੇ ਲੱਗ ਜਾ ਕਿਤੇ, ਨਹੀਂ ਤਾਂ ਆਵਦੇ ਖੇਤੀ ਕਰ ਲਾ। ਵੀਰੇ ਨੇ ਮਾਂ ਨੂੰ ਗਲਵੱਕੜੀ ਪਾਉਂਦੇ ਹੋਏ ਕਿਹਾ, ਨਹੀਂ ਮਾਂ, ਦਿਲ ਤਾਂ ਮੇਰਾ ਉੱਥੇ ਸਗੋਂ ਜ਼ਿਆਦਾ ਲੱਗਦਾ। ਘਰੇ ਆ ਕੇ ਤਾਂ ਵਿਹਲੇ ਬੈੱਡ 'ਤੇ ਬੈਠੇ ਰਹੀਦਾ, ਨਾਲੇ ਤੁਹਾਨੂੰ ਤੰਗ ਕਰੀਦਾ ਰਹਿਨਾਂ ਕਿ ਆਹ ਲਿਆ ਦੋ, ਉਹ ਲਿਆ ਦੋ। ਉੱਥੇ ਵਧੀਆ ਆਵਦਾ ਕਰੀਦਾ ਤੇ ਵਾਧੂ ਘੁੰਮੀ ਫਿਰੀਦਾ। ਮਾਂ ਉਸਦੀ ਗੱਲ ਸੁਣ ਕੇ ਚੁੱਪ ਹੋ ਜਾਂਦੀ ਕਿ ਜਿੱਥੇ ਉਸਦੀ ਖੁਸ਼ੀ ਹੋਵੇ ਰਹਿ ਲਵੇ। ਇੱਕ ਸਵੇਰ ਉਹ ਉੱਠਿਆ ਤੇ ਮੈਨੂੰ ਕਹਿੰਦਾ ਕਿ ਨਿੱਕੀ ਸਿਰ ਦੁਖੀ ਜਾਂਦਾ, ਨੱਪ ਦੇ। ਮੈਂ ਝਾੜੂ ਲਗਾ ਰਹੀ ਸੀ ਤੇ ਵਿੱਚੇ ਛੱਡ ਕੇ ਸਿਰ ਨੱਪਣ ਲੱਗ ਗਈ ਤੇ ਵੀਰੇ ਨੂੰ ਕਿਹਾ ਕਿ ਸਿਰ ਦੁਖਦੇ ਦੀ ਗੋਲੀ ਲਿਆ ਕੇ ਦੇਵਾਂ? ਕਹਿੰਦਾ ਕਿ ਚਾਹ-ਚੂਹ ਪੀ ਲਵਾਂ, ਨਿਰਣੇ ਕਾਲਜੇ ਨੀ ਲੈਣਾ ਲੈਂਦਾ, ਗੋਲੀਆਂ ਕਿਹੜਾ ਚੰਗੀਆਂ, ਉੱਥੇ ਵੀ ਰੋਜ਼ ਈ ਖਾਨਾਂ। ਮੈਂ ਕਿਹਾ ਜ਼ਿਆਦਾ ਪ੍ਰੋਬਲਮ ਆ ਤਾਂ ਡਾਕਟਰ ਨੂੰ ਦਿਖਾ ਲਾ। ਡਾਕਟਰ ਦਾ ਨਾਮ ਸੁਣ ਕੇ ਬੈੱਡ ਤੋਂ ਖੜ੍ਹਾ ਹੋ ਕੇ ਕਹਿੰਦਾ, ਚੱਲ ਚਾਹ ਬਣਾ ਦੇ, ਫਿਰ ਗੋਲੀ ਲੈ ਲਵਾਂਗੇ ਤੇ ਨਾਲੇ ਅੱਜ ਆਪਾਂ ਨਾਨਕੇ ਜਾ ਕੇ ਆਵਾਂਗੇ। ਮੈਂ ਚਾਹ ਬਣਾਈ ਤੇ ਵੀਰੇ ਨੇ ਚਾਹ ਪੀ ਕੇ ਗੋਲੀ ਲੈ ਲਈ। ਮੈਂ ਕੰਮ ਨਿਬੇੜ ਵੀਰੇ ਨਾਲ ਨਾਨਕੇ ਜਾਣ ਨੂੰ ਤਿਆਰ ਹੋ ਗਈ। ਪਿੰਡ ਟੱਪੇ ਹੀ ਸੀ ਕਿ ਵੀਰ ਆਖਣ ਲੱਗਾ ਕਿ ਨਿੱਕੀ ਪਹਿਲਾਂ ਆਪਾਂ ਮੈਡੀਕਲ 'ਚ ਜਾ ਆਈਏ। ਅਸੀਂ ਫਰੀਦਕੋਟ ਚਲੇ ਗਏ। ਮੈਡੀਕਲ ਪਹੁੰਚ ਪੁੱਜ ਵੀਰ ਨੇ ਕਿਹਾ ਕਿ ਤੂੰ ਕਾਰ 'ਚ ਹੀ ਬੈਠ ਜਾ, ਮੈਂ ਆਇਆ ਦਸ ਮਿੰਟ 'ਚ। ਕਾਰ ਦੇ ਸ਼ੀਸ਼ੇ ਥੱਲੇ ਕਰ ਵੀਰਾ ਹਸਪਤਾਲ ਚਲਾ ਗਿਆ। ਵੀਰੇ ਨੇ ਡੇਢ ਘੰਟਾ ਲਗਾ ਦਿੱਤਾ। ਮੈਂ ਫੋਨ ਕੀਤਾ ਤੇ ਕਹਿੰਦਾ ਕਿ ਹੁਣੇ ਆਉਣਾ, ਕੋਈ ਕਾਲਜ ਦਾ ਵਾਲਾ ਦੋਸਤ ਮਿਲ ਗਿਆ ਸੀ ਇੱਥੇ। ਫੋਨ ਤੋਂ ਕੁਝ ਟਾਈਮ ਬਾਅਦ ਵੀਰਾ ਆਇਆ, ਹੱਥ 'ਚ ਕੋਈ ਲਿਫ਼ਾਫ਼ਾ ਸੀ ਤੇ ਮੈਂ ਵੀ ਪੁੱਛਿਆ ਇਹ ਕੀ ਏ? ਐਨਾ ਕੁ ਪੁੱਛਿਆ ਕਿ ਕਹਿੰਦਾ ਡਾਕਟਰ ਕਹਿੰਦਾ ਕਿ ਕੁਝ ਨੀ, ਮਾਈਗ੍ਰੇਨ ਪ੍ਰੋਬਲਮ ਐ। ਉਹਦੇ ਮੱਥੇ 'ਤੇ ਤਰੇਲੀ ਆਈ ਹੋਈ ਸੀ ਤੇ ਉਹਨੇ ਮੇਰੀ ਚੁੰਨੀ ਨਾਲ ਮੱਥਾ ਸਾਫ਼ ਕਰ ਲਿਆ। ਮੈਂ ਸੋਚਿਆ ਸ਼ਾਇਦ ਗਰਮੀ ਕਰਕੇ ਪਸੀਨਾ ਆ ਗਿਆ ਹੋਵੇ। ਅਸੀਂ ਨਾਨਕੀਂ ਗਏ ਤੇ ਮਿਲ ਕੇ ਮੁੜ ਆਏ। ਉਸ ਦਿਨ ਤੋਂ ਬਾਅਦ ਵੀਰ ਉੱਖੜਿਆ-ਉੱਖੜਿਆ ਰਹਿਣ ਲੱਗਾ। ਚਾਰ ਕੁ ਦਿਨ ਬਾਅਦ ਫਿਰ ਕਹਿੰਦਾ ਕਿ ਮੈਂ ਫਰੀਦਕੋਟ ਜਾ ਕੇ ਆਉਣਾ, ਡਾਕਟਰ ਨੇ ਕਿਹਾ ਸੀ ਕਿ ਦੋ ਤਿੰਨ ਵਾਰ ਦਵਾਈ ਖਾ ਲੈ ਲਗਾਤਾਰ, ਫਿਰ ਠੀਕ ਹੋਜੂ ਸਿਰ ਦਰਦ ਦੀ ਪ੍ਰੋਬਲਮ। ਦੋ ਤਿੰਨ ਵਾਰ ਉਹ ਫਿਰ ਇਕੱਲਾ ਗਿਆ ਤੇ ਮੁੜ ਆਉਂਦਾ। ਮੇਰੀ ਕਿਸੇ ਸਹੇਲੀ ਨੇ ਦੱਸਿਆ ਕਿ ਫਰੀਦਕੋਟ ਸਕਿਨ ਪ੍ਰੋਬਲਮ ਦੀ ਦਵਾਈ ਦਿੰਦੇ ਆ, ਫਿੰਸੀਆਂ ਤੇ ਦਾਗ ਜਮਾਂ ਖ਼ਤਮ।
ਕਰ ਦਿੰਦੇ ਆ। ਮੈਂ ਵੀਰ ਨੂੰ ਕਿਹਾ ਕਿ ਹੁਣ ਫਰੀਦਕੋਟ ਗਿਆ ਤਾਂ ਮੈਨੂੰ ਵੀ ਨਾਲ ਲੈ ਜਾਈਂ। ਵੀਰ ਬੁੱਧਵਾਰ ਵਾਲੇ ਦਿਨ ਕਹਿੰਦਾ ਕਿ ਜਾਣਾ ਏ ਤਾਂ ਤਿਆਰ ਹੋ ਜਾ ਜਲਦੀ-ਜਲਦੀ ਆ ਕਿ ਮੈਂ ਕਿਸੇ ਦੋਸਤ ਦੀ ਜਾਗੋ 'ਤੇ ਜਾਣਾ। ਅਸੀਂ ਹਸਪਤਾਲ ਚਲੇ ਗਏ। ਪਰਚੀ ਕਟਾ, ਚਮੜੀ ਵਾਲੇ ਡਾਕਟਰ ਦੇ ਬਾਹਰ ਲੱਗੀਆਂ ਕੁਰਸੀਆਂ 'ਤੇ ਬਿਠਾ ਵੀਰ ਆਪ ਇਹ ਕਹਿ ਕੇ ਚਲਾ ਗਿਆ ਕਿ ਮੈਂ ਵੀ ਦਵਾਈ ਲੈ ਆਵਾਂ, ਉਹ ਸਾਹਮਣੇ ਵਾਰਡ 'ਚ ਆ। ਮੈਂ ਦਵਾਈ ਲਿਖਵਾ ਲਈ ਤੇ ਵੀਰ ਨੂੰ ਉਸ ਵਾਰਡ 'ਚ ਜਾ ਲੱਭਣ ਲੱਗੀ। ਇੱਧਰ-ਉੱਧਰ ਦੇਖਣ ਤੋਂ ਬਾਅਦ ਜਦ ਵੀਰ ਨਾ ਮਿਲਿਆ ਤਾਂ ਉੱਥੇ ਕੁਰਸੀ 'ਤੇ ਬੈਠ ਗਈ। ਮੇਰੇ ਨਾਲ ਇੱਕ ਭਾਰੇ ਸਰੀਰ ਦੀ ਮਾਂ ਦੀ ਉਮਰ ਦੀ ਔਰਤ ਬੈਠੀ ਸੀ ਤੇ ਉਹ ਮੇਰੇ ਨਾਲ ਗੱਲਬਾਤ ਕਰਨ ਲੱਗੀ। ਮੈਂ ਉਹਨੂੰ ਦੱਸਿਆ ਕਿ ਮੇਰਾ ਵੀਰ ਇਸ ਵਾਰਡ 'ਚ ਆਇਆ, ਲੱਭਿਆ ਨੀ, ਉਹਨੂੰ ਮਾਈਗ੍ਰੇਨ ਪ੍ਰੋਬਲਮ ਏ। ਉਹ ਔਰਤ ਅੱਖਾਂ ਵੱਡੀਆਂ ਕਰ ਮੇਰੇ ਵੱਲ ਦੇਖਣ ਲੱਗੀ ਤੇ ਇਹ ਕੈਂਸਰ ਵਾਰਡ ਏ, ਤੇਰਾ ਵੀਰ ਏਥੇ ਨੀ ਹੋਣਾ। ਹਾਲੇ ਇੰਨਾ ਕਹਿ ਕੇ ਹੀ ਹਟੀ ਸੀ ਕਿ ਵੀਰ ਉੱਥੋਂ ਮੇਰੇ ਕੋਲ ਆਇਆ ਤੇ ਕਹਿੰਦਾ ਚੱਲ ਚੱਲੀਏ। ਮੇਰੇ ਮੂੰਹ ਵਿੱਚ ਕੋਈ ਸ਼ਬਦ ਨਹੀਂ ਸੀ। ਕਾਰ ਤੀਕ ਆਉਂਦੇ ਆਪਦੇ ਸਰੀਰ ਦਾ ਭਾਰ ਨਹੀਂ ਸੀ ਚੁੱਕਿਆ ਜਾ ਰਿਹਾ ਤੇ ਗੱਡੀ 'ਚ ਬੈਠ ਮੇਰੇ ਮੱਥੇ 'ਤੇ ਤਰੇਲੀ ਆ ਗਈ ਸੀ। ਵੀਰ ਨੇ ਕਿਹਾ ਕਿ ਕੀ ਹੋਇਆ, ਘਾਬਰੀ ਕਿਉਂ ਪਈ ਏਂ? ਤੇ ਨਾਲ ਹੀ ਉਹਨੇ ਮੇਰੀ ਚੁੰਨੀ ਨਾਲ ਮੇਰੇ ਮੱਥੇ ਦੀ ਤਰੇਲੀ ਪੂੰਝ ਦਿੱਤੀ। ਮੈਂ ਕਿਹਾ ਕਿ ਝੂਠ ਨਾ ਬੋਲੀਂ ਵੀਰੇ, ਜੇ ਕੁਝ ਪੁੱਛਾਂ। ਉਹ ਕਹਿੰਦਾ ਕਿ ਹਾਂ ਦੱਸ। ਮੈਂ ਕਿਹਾ ਕੀ ਆਇਆ ਸੀ ਉਸ ਦਿਨ ਰਿਪੋਰਟ 'ਚ? ਕਹਿੰਦਾ ਕਿ ਜੇ ਹੁਣ ਪਤਾ ਲੱਗ ਈ ਗਿਆ ਏ ਤਾਂ ਦੱਸ ਦਿੰਨਾਂ, ਜਦੋਂ ਬੰਗਲੌਰ ਤੋਂ ਪਿੰਡ ਆਉਂਦਾ ਸੀ ਉਸ ਦਿਨ ਮੈਡੀਕਲ ਗਿਆ ਸੀ ਤੇ ਸੈਂਪਲ ਦੇ ਕੇ ਆਇਆ ਸੀ ਆਪਣੇ ਟੈਸਟ ਕਰਵਾਉਣ ਲਈ। ਜਿਸ ਦਿਨ ਨਾਨਕੀਂ ਚੱਲੇ ਸੀ ਉਸ ਦਿਨ ਉਹ ਰਿਪੋਰਟ ਆਈ ਸੀ। ਡਾਕਟਰ ਕਹਿੰਦਾ ਕਿ ਕੈਂਸਰ ਏ, ਤੀਜੀ ਸਟੇਜ 'ਚ ਏ। ਕੀ ਦੱਸਦਾ ਘਰੇ ਜਾਂ ਤੈਨੂੰ? ਮੈਂ ਪਹਿਲੀ ਵਾਰ ਇੰਨੀ ਸੁੰਨਤਾ ਮਹਿਸੂਸ ਕੀਤੀ ਤੇ ਐਵੇਂ ਲੱਗਾ ਕਿ ਜਿਵੇਂ ਕਿਸੇ ਹਵਾ ਨੇ ਮੈਨੂੰ ਧਰਤੀ 'ਤੇ ਜ਼ੋਰ ਦੀ ਵਗਾਹ ਕੇ ਸੁੱਟ ਦਿੱਤਾ ਹੋਵੇ। ਮੇਰਾ ਅੰਦਰ ਚੀਕ ਰਿਹਾ ਸੀ। ਮਨ ਵਿੱਚ ਕਿੰਨਾ ਕੁਝ ਭੱਜਣ ਲੱਗਾ, ਕੀ ਕਰਾਂਗੇ, ਉਹਦਾ ਕੀ ਬਣੂ ਜਿਸ ਨਾਲ ਦੋ ਸਾਲ ਤੋਂ ਮੰਗਿਆ ਹੋਇਆ ਏਂ, ਵਿਆਹ ਤੋਂ ਪਹਿਲਾਂ ਵਿਧਵਾ। ਮੈਂ ਆਪਦੇ ਆਪ ਨੂੰ ਇਸ ਸਭ 'ਚੋਂ ਕੱਢ ਕੇ ਵੀਰ ਨੂੰ ਕਿਹਾ ਕਿ ਘਰ ਨਹੀਂ ਦੱਸਦੇ। ਵੀਰ ਕਹਿੰਦਾ ਕਿ ਮੈਂ ਵੀ ਆਹੀ ਕਹਿਣਾ ਸੀ। ਅਸੀਂ ਘਰ ਆ ਗਏ। ਮਹੀਨੇ ਕੁ ਬਾਅਦ ਇੱਕ ਸਵੇਰ ਵੀਰ ਨੂੰ ਬੁਖਾਰ ਚੜ੍ਹਿਆ ਤੇ ਫਿਰ ਉਲਟੀਆਂ ਆਉਣ ਲੱਗੀਆਂ, ਮੱਥੇ 'ਤੇ ਤਰੇਲੀਆਂ ਆਉਣ ਲੱਗੀਆਂ। ਮੈਂ ਚੁੰਨੀ ਨਾਲ ਉਹਦਾ ਮੱਥਾ ਪੂੰਝਦੀ ਰਹੀ। ਫਿਰ ਡਾਕਟਰ ਆਇਆ, ਉਹ ਕਹਿੰਦਾ ਕਿ ਸ਼ਹਿਰ ਲੈ ਜਾਓ।
ਚਾਰ ਸ਼ਰਟਾਂ ਬਦਲ ਦਿੱਤੀਆਂ ਸੀ ਤੇ ਫਿਰ ਉਹ ਲਾਲ ਰੰਗ ਦੀ ਸ਼ਰਟ ਜੋ ਉਸਦੀ ਫੇਵਰਟ ਸੀ, ਉਹ ਸ਼ਰਟ ਮੈਂ ਉਸਦੇ ਪਾਉਣ ਲੱਗੀ ਕਿ ਹਾਲੇ ਇੱਕ ਬਾਂਹ ਹੀ ਪਾਈ ਸੀ ਕਿ ਵੀਰ ਨੂੰ ਖੂਨ ਦੀ ਉਲਟੀ ਆਈ ਤੇ ਉਹ ਮੇਰੀ ਬੁੱਕਲ ਵਿੱਚ ਦਮ ਤੋੜ ਗਿਆ। ਮੈਂ ਉਹਨੂੰ ਬਥੇਰਾ ਝੰਜੋੜਿਆ ਪਰ ਉਹ ਨਾ ਉੱਠਿਆ। ਮੇਰੀ ਧਾਰ ਨਿਕਲ ਗਈ ਤੇ ਮਾਂ ਨੂੰ ਦੌਰੇ ਪੈਣ ਲੱਗੇ ਕਿ ਇੱਕਦਮ ਕੀ ਦਾ ਕੀ ਬਣ ਗਿਆ। ਸਸਕਾਰ ਹੋ ਗਿਆ ਤੇ ਚੰਨ ਵਰਗਾ ਵੀਰ ਤਾਰਾ ਬਣ ਗਿਆ, ਜਿਹਨੇ ਕਦੇ ਨਹੀਂ ਮੁੜਨਾ। ਮੈਂ ਅੱਜ ਵੀ ਉਹ ਚੁੰਨੀ ਸਾਂਭ ਕੇ ਰੱਖੀ ਏ ਜਿਸ 'ਚ ਮੇਰੇ ਤੇ ਵੀਰ ਦੀਆਂ ਰਲੀਆਂ ਮਿਲੀਆਂ ਤਰੇਲੀਆਂ ਸਮੋਈਆਂ ਹੋਈਆਂ ਤੇ ਉਸਦੀਆਂ ਉਹ ਸ਼ਰਟਸ ਜੋ ਮੈਨੂੰ ਲੱਗਦਾ ਹੁੰਦਾ ਕਿ ਜਦ ਮੇਰਾ ਵਿਆਹ ਹੋਵੇਗਾ ਤੇ ਫਿਰ ਅਰਦਾਸ ਕਰਾਵਾਂਗੀ ਕਿ ਰੱਬਾ ਮੇਰਾ ਵੀਰ ਮੈਨੂੰ ਵਾਪਸ ਕਰ ਦੇ ਤੇ ਮੇਰੇ ਪੁੱਤ ਦੇ ਰੂਪ 'ਚ ਮੇਰਾ ਵੀਰ ਵਾਪਸ ਆਵੇਗਾ ਤੇ ਉਹ ਵੱਡਾ ਹੋ ਕੇ ਉਹ ਲਾਲ ਸ਼ਰਟ ਪਾਵੇਗਾ। ਉਸਦੇ ਜਾਣ ਤੋਂ ਬਾਅਦ ਜਦ ਵੀ ਕਦੇ ਉਹਦੀ ਯਾਦ ਮੈਨੂੰ ਮਰਨ ਵਰਗਾ ਕਰ ਦੇਵੇ ਤਾਂ ਮੈਂ ਉਸਦੀ ਉਹ ਲਾਲ ਸ਼ਰਟ ਪਾ ਕੇ ਆਪਦੇ ਆਪ ਨੂੰ ਜਿਉਂਦਾ ਕਰ ਲੈਂਦੀ ਹਾਂ। ਕਿਹਾ ਦਰਦ ਏ ਜਿਸ ਨੂੰ ਦੱਸਣ ਲੱਗਿਆਂ ਵੀ ਮੇਰੀ ਅੱਖ ਤਿਪ-ਤਿਪ ਰੋ ਰਹੀ ਏ।